ਜਪੋ ਜੀ ਸਤਨਾਮ, ਸਤਨਾਮ। Kudrat ਕੌਣ ਵਿਚਾਰਹਿ, ਕੋਈ ਨਾ ਜਾਣੇ ਭੇਤ। ਸਰਬੀ ਸ਼ਕਤੀਮਾਨ ਗੁਰ, ਭੂਲੇ ਮਨ ਲੈ ਚੇਤ। ਗੁਰ ਬਿਨ ਆਦਿ ਬਿਆਦ ਮੈਂ, ਤੀਨੋਂ ਤਾਪ ਜਰੇਤ। ਗੁਰੂ ਗੋਬਿੰਦ ਪ੍ਰਤਾਪ ਸੇ, ਹੋਤ ਜਾਤ ਸਰਬ ਸੇਤ। ਨਾਮ ਲਿਏ ਅੰਗ ਜਾਏਂਗੇ, ਪਾਪਾ ਮੂਲ ਹਰੇਤ। ਜਨ ਰਵਿਦਾਸ ਅਧੀਨ ਹੋ, ਕਰੋ ਸੁਆਮੀ ਹੇਤ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ, ਉਪਦੇਸ਼ ਦਿੰਦੀ ਹੈ। Kudrat ਕੌਣ ਵਿਚਾਰਹਿ, ਕਿ ਉਸ ਪਰਮਾਤਮਾ ਦੀ ਕੁਦਰਤ ਦਾ ਕੌਣ ਵਿਚਾਰ ਕਰ ਸਕਦਾ ਹੈ ਕਿ ਕੁਦਰਤ ਕਦੋਂ ਕੀ ਕਰ ਦੇਵੇ, ਕੋਈ ਪਤਾ ਨਹੀਂ ਹੈ। ਕਿਸ ਤਰ੍ਹਾਂ ਕਰ ਦੇਵੇ, ਕੋਈ ਪਤਾ ਨਹੀਂ ਹੈ। ਜੀਵ ਸੋਚ ਨਹੀਂ ਸਕਦਾ, ਜੀਵ ਦੀ ਉੱਥੇ ਤੱਕ ਸਮਝ ਨਹੀਂ ਹੈ ਜਿੱਥੇ ਉਹ ਪਰਮਾਤਮਾ ਦੀ ਕੁਦਰਤ ਹੈ।
ਕਿ ਜਿਹੜੀ ਉਹਦੀ ਕੁਦਰਤ ਹੈ, ਉਹਦੀ ਕੋਈ ਵਿਚਾਰ ਨਹੀਂ ਕਰ ਸਕਦਾ। ਅੱਜ ਦੇ ਸ਼ਬਦ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਕੁਦਰਤ ਬਾਰੇ ਹੀ ਬਿਆਨ ਕੀਤਾ ਹੈ। ਔਰ ਸਤਿਗੁਰ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜਦੋਂ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਪੜ੍ਹਾਂਗੇ, ਸੁਣਾਂਗੇ, ਜਦੋਂ ਸਾਰੀ ਬਾਣੀ ਸੁਣਾਂਗੇ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਕਿਸ ਤਰ੍ਹਾਂ ਇਸ ਜੀਵ ਦਾ ਜੀਵਨ ਬਣਦਾ ਹੈ, ਕਿਸ ਤਰ੍ਹਾਂ ਇਹ ਖਤਮ ਹੁੰਦਾ ਹੈ। ਜੀਵਨ ਜੋਤ ਕੈਸੇ ਜਗੇ, ਕੈਸੇ ਹੋਏ ਅੰਤ, ਰਵਿਦਾਸ ਮਨੁੱਖ ਨਾ ਜਾਣੈ, ਜਾਣਤ ਹੈ ਭਗਵੰਤ। ਕਿ ਇਸ ਜੀਵ ਦੀ ਜੀਵਨ ਕਿ ਭਾਵ ਇਹਦਾ ਜਨਮ ਕਿਸ ਤਰ੍ਹਾਂ ਹੋਣਾ ਹੈ, ਇਸ ਦਾ ਅੰਤ ਕਿਸ ਤਰ੍ਹਾਂ ਹੋਣਾ ਹੈ, ਇਹ ਜੀਵ ਨਹੀਂ ਜਾਣਦਾ, ਇਹ ਮਨੁੱਖ ਨਹੀਂ ਜਾਣਦਾ। ਕੌਣ ਜਾਣਦਾ ਹੈ? ਸਤਿਗੁਰੂ ਜੀ ਕਹਿੰਦੇ, ਜਾਣਤ ਹੈ ਭਗਵੰਤ। ਕਿ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਊਪਰ ਮਰਨਾ। ਦੇਖੋ ਕਿੱਡੀ ਮਹਾਨ ਗੱਲ ਕਹੀ ਕਿ ਚਾਹੇ ਕੋਈ ਆਮ ਇਨਸਾਨ ਹੈ, ਚਾਹੇ ਕੋਈ ਗੁਰੂ ਹੈ, ਚਾਹੇ ਕੋਈ ਪੀਰ ਹੈ, ਸਭ ਨੂੰ ਜਾਣਾ ਪੈਣਾ ਹੈ। ਸੰਗ ਚਲਤ ਹੈ ਕਿ ਜਦੋਂ ਆਪਾਂ ਆਖਰੀ ਸਮੇਂ, ਸੰਸਕਾਰ ਸਮੇਂ, ਜਿਹੜੇ ਜੀਵ ਦਾ ਸੰਸਕਾਰ ਕਰਨਾ ਹੋਵੇ, ਆਖਰੀ ਸਮੇਂ ਉਹਦੇ ਨਾਲ ਚੱਲਦੇ ਹਾਂ, ਤੇ ਸਤਿਗੁਰੂ ਜੀ ਕਹਿੰਦੇ, ਸੰਗ ਚਲਤ ਹੈ ਹਮ ਵੀ ਚੱਲਣਾ, ਕਿ ਇੱਕ ਦਿਨ ਇਸ ਰਸਤੇ ਤੇ ਅਸੀਂ ਵੀ ਚੱਲਣਾ ਹੈ। ਕੁਦਰਤ ਕਿ ਜੋ ਦਿਨ ਆਵੇ, ਚਾਹੇ ਉਹ ਬਨਸਪਤੀ ਹੈ, ਚਾਹੇ ਉਹ ਕੋਈ ਵੀ ਆਪਾਂ ਲਾ ਲਈਏ ਚੀਜ਼ ਹੈ ਧਰਤੀ ਤੇ ਜਿਹੜੀ ਬਣੀ ਹੈ, ਚਾਹੇ ਉਹ ਮਨੁੱਖ ਹੈ, ਚਾਹੇ ਜੀਵ ਹੈ, ਜੰਤੂ ਹੈ, ਪੰਛੀ ਹੈ, ਦਰਖਤ ਹੈ, ਕੋਈ ਵੀ ਲਾ ਲਈਏ, ਉਹਦਾ ਅੰਤ ਇੱਕ ਦਿਨ ਆਉਣਾ ਹੀ ਆਉਣਾ ਹੈ। ਇਹ ਕੁਦਰਤ ਹੈ, ਉਸ ਕੁਦਰਤ ਨੂੰ ਕੋਈ ਜਾਣ ਨਹੀਂ ਸਕਿਆ, ਕੇਵਲ ਔਰ ਕੇਵਲ ਉਹ ਪਰਮਾਤਮਾ ਹੀ ਜਾਣਦਾ ਹੈ। ਹੁਣ ਜਿਵੇਂ ਆਪਾਂ ਗੁਰੂ ਪਿਆਰੀ ਸਾਧ ਸੰਗਤ ਦੇਖੀਏ, ਪਿਛਲੇ ਦਿਨਾਂ ਦੇ ਵਿੱਚ ਅੱਜ ਤੋਂ 15 ਦਿਨ ਹੋ ਗਏ ਜਾਂ ਮਹੀਨਾ ਹੋ ਗਿਆ, ਕਿਵੇਂ ਉਸ Kudrat ਨੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਮਾਰੀ ਔਰ ਜਿਹੜੇ ਘਰ ਖੁਸ਼ਹਾਲ ਸੀ ਉਹਨਾਂ ਦੇ ਗੁਰੂ ਪਿਆਰੀ ਸਾਧ ਸੰਗਤ ਘਰ ਪਾਣੀ ਦੇ ਵਿੱਚ ਵਹਿ ਗਏ, ਭਾਵ ਡਿੱਗ ਗਏ। ਜਿਨ੍ਹਾਂ ਦੀਆਂ ਜ਼ਮੀਨਾਂ ਦੇ ਉੱਪਰ ਫਸਲਾਂ ਅੱਜ ਦੇ ਸਮੇਂ 'ਚ ਲਹਿ ਲਹਾ ਰਹੀਆਂ ਹੋਣੀਆਂ ਸੀ, ਪਰ ਅੱਜ ਗੁਰੂ ਪਿਆਰੀ ਸਾਧ ਸੰਗਤ ਫਸਲਾਂ ਦੇਖੀਏ, ਅੱਜ ਉਹ ਪਾਣੀ ਦੇ ਕਾਰਨ ਤਬਾਹ ਹੋ ਗਈਆਂ। ਇਹ Kudrat ਹੈ ਉਸ ਪਰਮਾਤਮਾ ਦੀ, ਔਰ ਇਸ ਤੋਂ ਵੱਡੀ ਉਦਾਹਰਨ ਕਿਹੜੀ ਹੋ ਸਕਦੀ ਹੈ ਕਿ ਜਦੋਂ ਜੇ ਉਹ ਪਰਮਾਤਮਾ ਦੁੱਖ ਦਿੰਦਾ ਹੈ ਤੇ ਨਾਲ ਸੁੱਖ ਵੀ ਦਿੰਦਾ ਹੈ। ਜਿਹਨੇ ਅੱਜ ਸਾਨੂੰ ਦੁੱਖ ਦਿੱਤਾ ਹੈ ਤੇ ਨਾਲ ਸੁੱਖ ਵੀ ਦਿੱਤਾ। ਕੀ ਸੁੱਖ ਦਿੱਤਾ? ਦੁੱਖ ਦੇਣ ਵਾਲਾ ਵੀ ਉਹੀ ਤੇ ਸੁੱਖ ਦੇਣ ਵਾਲਾ ਵੀ ਉਹੀ। ਭਾਵ ਕਿ ਗੁਰੂ ਪਿਆਰੇ ਸਾਧ ਸੰਗਤ ਜੀ, ਹੜ੍ਹਾਂ ਨੂੰ ਜਿਹੜੇ ਬੰਨ੍ਹ ਬਣਾਏ ਹੋਏ ਆ, ਉਹ ਵੀ ਇੱਕ ਇਨਸਾਨ ਨੇ ਬਣਾਏ ਆ, ਔਰ ਉਹਨਾਂ ਪਾਣੀ ਨੂੰ ਰੋਕਿਆ ਗਿਆ, ਔਰ ਉਹ ਪਾਣੀ ਜਦੋਂ ਜਮ੍ਹਾਂ ਹੋ ਜਾਂਦਾ ਇਕੱਠਾ, ਜਦੋਂ ਇਕੱਠਾ ਰੋੜ ਛੱਡ ਦਿੰਦੇ ਆ ਤੇ ਉਹਦੇ ਨਾਲ ਤਬਾਹੀ ਆਉਂਦੀ। ਪਰ ਜੇ ਉਹ ਦੁੱਖ ਆਇਆ ਤੇ ਉਸ ਪਰਮਾਤਮਾ ਨੇ ਉਹਨਾਂ ਜੀਵਾਂ ਨੂੰ ਨਾਲ ਖੜਾ ਕਰ ਦਿੱਤਾ ਕਿ ਜਿਹੜੇ ਅੱਜ ਆਪਾਂ ਦੇਖੀਏ ਗੁਰੂ ਪਿਆਰੇ ਸਾਧ ਸੰਗਤ ਸੰਗਤਾਂ ਤੱਕਰ ਰਾਸ਼ਨ ਪਹੁੰਚਾ ਰਹੇ ਸੀ, ਪਾਣੀ ਪਹੁੰਚਾ ਰਹੇ ਸੀ ਔਰ ਬੇਜ਼ਬਾਨਾਂ ਦੇ ਲਈ ਚਾਰਾ ਤੱਕ ਪਹੁੰਚਾ ਰਹੇ ਸੀ। ਇਹ ਉਸ ਪਰਮਾਤਮਾ ਦੀ Kudrat ਹੈ, ਜਿਹੜਾ Kudrat ਨੂੰ, ਉਹਦੇ ਭੇਦ ਨੂੰ ਕੋਈ ਪਹਿਚਾਣ ਨਹੀਂ ਸਕਿਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਸ਼ਬਦ ਵਿੱਚ ਵੀ ਇਹੀ ਬਿਆਨ ਕਰ ਰਹੇ ਹਨ, ਸਰਬ ਹੀ ਸ਼ਕਤੀਮਾਨ ਗੁਰ ਭੂਲੇ ਮਨ ਲੈ ਚੇਤ, ਕਿ ਗੁਰੂ ਸਰਬ ਸ਼ਕਤੀਮਾਨ ਹੈ। ਭੁੱਲੇ ਹੋਏ ਜੀਵ ਪ੍ਰਭੂ ਨੂੰ ਚੇਤੇ ਕਰਦੇ ਹਨ ਕਿ ਹੇ ਜੀਵ, ਜਿਹੜਾ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਜਿਹੜਾ ਜੀਵ ਉਹ ਦੁੱਖ ਪਾਉਂਦਾ ਹੈ। ਤੇ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਉਹ ਪਰਮਾਤਮਾ ਵੀ ਸਾਡੇ ਨਾਲ ਆ ਕੇ ਖੜ੍ਹ ਜਾਂਦਾ ਹੈ। ਕਿ ਜੋ ਦਿਨ ਆਵੈ, ਕਿ ਜਿਹੜਾ ਦਿਨ ਚੜ੍ਹਿਆ ਹੈ ਉਹਨੇ ਬੀਤਣਾ ਜ਼ਰੂਰ ਹੈ। ਕਿ ਅੱਜ ਦਾ ਦਿਨ ਚੜ੍ਹਿਆ ਤੇ ਅੱਜ ਦਾ ਦਿਨ ਬੀਤ ਵੀ ਜਾਣਾ ਹੈ। ਰਾਤ ਆਈ, ਰਾਤ ਬੀਤ ਗਈ। ਸਮਾਂ ਆਪਣੀ ਚਾਲ ਚੱਲਦਾ ਜਾਂਦਾ ਹੈ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਆਪਾਂ ਰੇਤ ਨੂੰ, ਸੁੱਕੀ ਰੇਤ ਨੂੰ ਆਪਣੇ ਹੱਥ ਵਿੱਚ ਫੜ ਕੇ ਨਹੀਂ ਰੱਖ ਸਕਦੇ, ਇਸੇ ਤਰ੍ਹਾਂ ਸਮੇਂ ਨੂੰ ਵੀ ਆਪਾਂ ਆਪਣੇ ਕਾਬੂ ਵਿੱਚ ਨਹੀਂ ਕਰ ਸਕਦੇ। ਆਪਾਂ ਜਿਹੜੀ ਸਾਡੇ ਕੋਲ ਘੜੀ ਹੈ ਉਹਦਾ ਆਪਾਂ ਸੈੱਲ ਕੱਢ ਕੇ ਉਹਨੂੰ ਰੋਕ ਸਕਦੇ ਹਾਂ, ਪਰ ਸਮੇਂ ਨੂੰ ਨਹੀਂ ਰੋਕ ਸਕਦੇ ਕਿ ਅਸੀਂ ਸਮੇਂ ਨੂੰ ਰੋਕ ਦਈਏ, ਨਹੀਂ। ਇਹ Kudrat ਵੱਲੋਂ ਹੈ, ਇਹ Kudrat ਦਾ ਨਿਯਮ ਹੈ ਕਿ ਜਿਹੜੀ ਚੀਜ਼ ਆਈ ਹੈ ਉਹਨੇ ਖਤਮ ਹੋਣਾ ਹੀ ਹੋਣਾ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ।
ਆਪਾਂ ਜਦੋਂ ਸਾਡੇ ਕੋਲ, ਸਾਡੇ ਘਰ ਦੇ ਵਿੱਚ ਕਿਸੇ ਦਾ ਜਨਮ ਹੁੰਦਾ ਹੈ ਤੇ ਆਪਾਂ ਖੁਸ਼ੀਆਂ ਮਨਾਉਂਦੇ ਹਾਂ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਕਿ ਆਪਾਂ ਕਿਵੇਂ ਲੱਡੂ ਵੰਡਦੇ ਹਾਂ, ਕਿਵੇਂ ਆਪਾਂ ਢੋਲ ਵਜਾਉਂਦੇ ਹਾਂ, ਕਿਵੇਂ ਆਪਾਂ ਭੰਗੜੇ ਪਾਉਂਦੇ ਹਾਂ, ਕਿ ਜਦੋਂ ਸਾਡੇ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਜਦੋਂ ਆਪਾਂ ਵਿਆਹ ਰੱਖਦੇ, ਉਸ ਵੇਲੇ ਵੀ ਇਸੇ ਤਰ੍ਹਾਂ ਕਰਦੇ ਹਾਂ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਵੀ ਹੰਕਾਰ ਕਰਦੇ, ਮੇਰੇ ਪੁੱਤ ਹੋਇਆ, ਮੇਰੇ ਧੀ ਹੋਈ, ਮੇਰਾ ਘਰ ਸੋਹਣਾ ਬਣਿਆ, ਮੇਰੇ ਕੋਲ ਜ਼ਮੀਨ ਜਾਇਦਾਦ ਹੈ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਉਹੀ ਚੀਜ਼ ਸਾਡੇ ਤੋਂ ਦੂਰ ਹੋ ਜਾਵੇ ਤਾਂ ਅਸੀਂ ਰੋਂਦੇ ਹਾਂ। ਅੱਜ ਦੇਖੀਏ, ਹੜ੍ਹਾਂ ਕਾਰਨ ਸਾਡਾ ਘਰ ਜੇ ਕਿਸੇ ਦਾ ਡਿੱਗਿਆ ਤਾਂ ਗੁਰੂ ਪਿਆਰੀ ਸਾਧ ਸੰਗਤ ਘਰ ਵਾਲੇ ਰੋਂਦੇ ਆ। ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਪਾਣੀ ਆ ਗਿਆ, ਫਸਲ ਖਰਾਬ ਹੋ ਗਈ, ਉਹ ਰੋਂਦਾ ਹੈ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਫਸਲ ਦੇ ਨਾਲ ਪਿਆਰ ਹੈ, ਸਾਨੂੰ ਘਰਾਂ ਦੇ ਨਾਲ ਪਿਆਰ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਇਸੇ ਕਰਕੇ ਜੀਵ ਇਹਨਾਂ ਚੀਜ਼ਾਂ ਦੇ ਨਾਲ ਮੋਹ ਮਾਇਆ ਪਾ ਕੇ ਜੀਵ ਆਪਣੇ ਆਪ ਨੂੰ ਦੁਖੀ ਕਰਦਾ ਹੈ। ਕਿ ਮਾਇਆ ਗਈ ਤਬ ਰੋਵਨ ਲਗਤਾ, ਕਿ ਉਹ ਮਾਇਆ ਹੈ। ਅਸੀਂ ਧੀਆਂ ਪੁੱਤਰਾਂ ਨੂੰ ਪਿਆਰ ਕਰਦੇ ਹਾਂ, ਸਾਡੇ ਅੰਦਰ ਇੱਕ ਮੋਹ ਮਾਇਆ ਹੈ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਗੁਰ ਬਿਨ ਆਦ ਬਿਆਦ ਮੇ ਤੀਨੋਂ ਦਾਪ ਜਰੇਤ, ਗੁਰੂ ਗੋਬਿੰਦ ਪ੍ਰਤਾਪ ਸੇ ਹੋਤ ਜਾਤ ਸਰਬ ਸੇਤ। ਗੁਰੂ ਅਤੇ ਪ੍ਰਭੂ ਦੀ ਕਿਰਪਾ ਨਾਲ ਸਾਰੇ ਬੰਧਨ ਸਮਾਪਤ ਹੋ ਜਾਂਦੇ ਹਨ। ਕਿ ਅੱਜ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕੋਈ ਦੇਖਦਾ ਨਹੀਂ ਹੈ ਕਿ ਕੌਣ ਕਿਹਨੂੰ ਖਾਣਾ ਦੇਣਾ ਹੈ। ਹਰ ਕੋਈ ਇਸੇ ਤਰ੍ਹਾਂ ਲੱਗਾ ਹੋਇਆ ਕਿ ਕੋਈ ਭੁੱਖਾ ਨਾ ਰਵੇ, ਕੋਈ ਮੁਸੀਬਤ ਦੀ ਘੜੀ ਦੇ ਵਿੱਚ ਕੋਈ ਭੁੱਖਾ ਨਾ ਰਹਿ ਜਾਵੇ। ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾਈਆਂ ਦਾ ਲੰਗਰ ਲਗਾ ਰਿਹਾ, ਕੋਈ ਰਾਸ਼ਨ ਵੰਡ ਰਿਹਾ ਹੈ, ਕੋਈ ਕੱਪੜੇ ਵੰਡ ਰਿਹਾ, ਕੋਈ ਤਰਪਾਲਾਂ ਵੰਡ ਰਿਹਾ ਸੀ। ਇਹ ਸਾਰਾ ਉਹ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਹੀ ਹੋ ਰਿਹਾ। ਗੁਰੂ ਅਤੇ ਪ੍ਰਭੂ ਦੀ ਕਿਰਪਾ ਨਾਲ ਸਾਰੇ ਬੰਧਨ, ਭਾਵ ਕਿ ਦੁੱਖ ਸਮਾਪਤ ਹੋ ਜਾਂਦੇ ਹਨ। ਨਾਮ ਜਪਣ ਦੇ ਨਾਲ ਕਠਿਨ ਪਾਪ ਅਤੇ ਪਾਪਾਂ ਦੇ ਮੂਲ ਸਮਾਪਤ ਹੋ ਜਾਂਦੇ ਹਨ। ਨਾਮ ਲੀਏ ਅੰਗ ਜਾਏਂਗੇ ਪਾਪਾ ਮੂਲ ਹਰੇਤ, ਕਿ ਨਾਮ ਜਪਣ ਦੇ ਨਾਲ ਭਾਈ ਸਾਰੇ ਹੀ ਪਾਪ ਸਮਾਪਤ ਹੋ ਜਾਂਦੇ ਹਨ। ਜਨ ਰਵਿਦਾਸ ਅਧੀਨੋ ਕਰੋ ਸੁਆਮੀ ਹੇਤ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਹਨ ਕਿ ਜੀਵ ਨੂੰ ਸਭ ਦੇ ਮਾਲਕ ਪ੍ਰਭੂ ਨੂੰ ਸਮਰਪਿਤ ਹੋ ਕੇ ਪ੍ਰੇਮ ਕਰਨਾ ਚਾਹੀਦਾ ਹੈ, ਕਿ ਦੀਨ ਦੁਖੀਆਂ ਦੀ ਸੇਵਾ ਵਿੱਚ ਸਹਿਯੋਗ ਕਰਨਾ ਚਾਹੀਦਾ, ਸਭਨਾਂ ਦੇ ਨਾਲ ਪ੍ਰੇਮ ਕਰਨਾ ਚਾਹੀਦਾ ਹੈ। ਜਾਤ ਪਾਤ ਦਾ ਕੋਈ ਊਚ ਨੀਚ ਦਾ ਭੇਦ ਭਾਵ ਨਹੀਂ ਕਰਨਾ ਚਾਹੀਦਾ। ਸਭਨਾਂ ਦੇ ਵਿੱਚ ਉਹ ਪਰਮਾਤਮਾ ਮੌਜੂਦ ਹੈ। ਗੁਰੂ ਪਿਆਰੀ ਸਾਧ ਸੰਗਤ, ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਉਹ ਸਭਨਾਂ ਦੇ ਵਿੱਚ ਪਰਮਾਤਮਾ ਮੌਜੂਦ ਹੈ? ਜਿਹੜਾ ਜਿਹੜਾ ਜੀਵ ਵੀ ਸਵਾਸ ਲੈਂਦਾ, ਹੁਣ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ, ਜਿੱਥੇ ਤੱਕ ਕਿ ਦਰਖਤ ਵੀ ਸਾਹ ਲੈਂਦੇ ਹਨ, ਦਰਖਤ ਵੀ ਸਾਹ ਲੈਂਦੇ ਹਨ ਔਰ ਇਨਸਾਨ ਵੀ ਸਾਹ ਲੈਂਦਾ ਹੈ। ਤੇ ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਈ ਸਭਨਾਂ ਦੇ ਨਾਲ ਪ੍ਰੇਮ ਕਰੋ। ਜਿੰਨਾ ਚਿਰ ਗੁਰੂ ਪਿਆਰੀ ਸਾਧ ਸੰਗਤ ਜੀਓ ਇਸ ਜੀਵ ਦੇ ਅੰਦਰ ਉਹ ਪਰਮਾਤਮਾ ਦੀ ਰੂਹ ਬਸਦੀ ਹੈ, ਪਰਮਾਤਮਾ ਬਸਦਾ ਹੈ, ਓਨਾ ਚਿਰ ਇਸ ਸਰੀਰ ਨੂੰ ਕੁਝ ਨਹੀਂ ਹੁੰਦਾ। ਪਰ ਜਦੋਂ ਇਹ ਰੂਹ ਨਿਕਲ ਜਾਂਦੀ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਸਰੀਰ ਵੀ ਦੋ ਚੌਂ ਦਿਨਾਂ ਬਾਅਦ ਬਦਬੂ ਮਾਰਨ ਲੱਗ ਪੈਂਦਾ ਹੈ। ਇਹ ਉਹ ਪਰਮਾਤਮਾ ਦੀ ਕੁਦਰਤ ਹੈ ਕਿ ਜਿਹੜਾ ਇਹ ਸਰੀਰ ਨੂੰ ਚਲਾ ਰਿਹਾ ਹੈ। ਰਥ ਕੋ ਚਤੁਰ ਚਲਾਵਣ ਹਾਰੋ, ਕਿ ਜਿਹੜਾ ਇਹ ਰਥ ਨੂੰ ਚਲਾ ਰਿਹਾ ਮਨ ਜਿਹੜਾ, ਉਹ ਬਹੁਤ ਚਲਾਕ ਹੈ, ਚਤੁਰ ਹੈ, ਚਲਾਕ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੇ ਮਨ ਨੂੰ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਲਾਉਣਾ ਹੈ। ਤੇ ਕੁਦਰਤ, ਜਿਹੜੀ ਕੁਦਰਤ ਹੈ, ਉਹਦੀ ਸਤਿਗੁਰੂ ਜੀ ਕਹਿੰਦੇ ਕੋਈ ਵਿਚਾਰ ਨਹੀਂ ਕਰ ਸਕਦਾ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹੋਏ ਚਾਹੇ ਦੁੱਖ ਆ ਜਾਵੇ, ਚਾਹੇ ਸੁੱਖ ਆ ਜਾਵੇ, ਸਾਨੂੰ ਉਹਦਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਅਸੀਂ ਹਰ ਵੇਲੇ ਉਸ ਪਰਮਾਤਮਾ ਦਾ ਸਿਮਰਨ ਕਰਾਂਗੇ, ਫਿਰ ਦੁੱਖ ਵੀ ਸੁੱਖਾਂ ਦੇ ਵਿੱਚ ਬਦਲ ਜਾਂਦਾ। ਤੇ ਜਦੋਂ ਅਸੀਂ ਰੋਂਦੇ ਹੀ ਰਹੀਏ, ਫਿਰ ਗੁਰੂ ਪਿਆਰੇ ਸਾਧ ਸੰਗਤ ਸੁੱਖ ਵੀ ਹੋਵੇ ਤਾਂ ਵੀ ਦੁੱਖ ਬਣ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ ਰਹੀਏ ਤੇ ਸਾਡਾ ਜੀਵਨ ਸਫਲਾ ਹੋ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।